ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਗੇ ਮੈਂ ਤੁਹਾਨੂੰ ਬਾਰਾਂ ਮਾਹ ਦੇ ਦੋ ਤਿੰਨ ਗੀਤ ਸੁਣਾਏ ਨੇ। ਅੱਜ ਮੈਂ ਤੁਹਾਨੂੰ ਇੱਕ ਹੋਰ ਗੀਤ ਸੁਣਾਉਣੀ ਆ ਨੌਂ ਮਾਹ ਦਾ। ਇਹ ਨੌਂ ਮਹੀਨਿਆਂ ਦਾ ਗੀਤ ਹੈ। ਇਹਦੇ ਵਿੱਚ ਹੁੰਦਾ ਕਿ ਪਤੀ ਆਪਣੀ ਪਤਨੀ ਨੂੰ ਪਹਿਲੇ ਮਹੀਨੇ ਤੋਂ ਲੈ ਕੇ ਖੁਸ਼ ਰੱਖਣਾ ਚਾਹੁੰਦਾ, ਉਹਦੀ ਹਰ ਇੱਛਾ ਪੂਰੀ ਕਰਨਾ ਚਾਹੁੰਦਾ ਹੈ। ਉਹਨੂੰ ਪੁੱਛਦਾ ਵੀ ਤੇਰਾ ਕੀ ਕਾਸ ਨੂੰ ਜੀਅ ਕਰਦਾ ਹੈ? ਉਹ ਦੱਸਦੀ ਆ ਵੀ ਮੇਰਾ ਇਸ ਚੀਜ਼ ਨੂੰ ਜੀਅ ਕਰਦਾ, ਇਸ ਨੂੰ, ਪਰ ਉਹ ਪੂਰੀ ਨਹੀਂ ਕਰ ਸਕਦਾ ਕਿਉਂਕਿ ਉਹਦੀ ਭਰਜਾਈ ਦੀ ਚੱਲਦੀ ਹੁੰਦੀ ਹੈ ਘਰੇ। ਸੋ ਫਿਰ ਉਹ ਪਤਨੀ ਉਹਨੂੰ ਕੀ ਕਹਿੰਦੀ ਹੈ? ਕਹਿੰਦੀ ਤੂੰ ਤਾਂ ਬਹੁਤ ਚਤਰ ਸੁਣੀਦਾ ਹੈ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੈਸੇ ਤਾਂ ਇਹ ਨੌਂ ਮਹੀਨਿਆਂ ਦਾ ਹੀ ਗੀਤ ਹੈ, ਪਰ ਇਹ ਗੀਤ ਲੰਬਾ ਥੋੜ੍ਹਾ ਜਿਹਾ, ਇਹਨੂੰ ਸਾਰਾ ਸੁਣਿਓ, ਕਿਉਂਕਿ ਇਹਦੇ ਵਿੱਚ ਦੋ ਚਾਰ ਲਾਈਨਾਂ ਹੋਰ ਆ ਜਾਂਦੀਆਂ ਨੇ, ਇਸ ਕਰਕੇ ਗੀਤ ਇਹ ਲੰਬਾ ਹੈ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਚੜ੍ਹਿਆ ਚੇਤ ਮਹੀਨਾ ਨੀ ਨਾਜੋ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵਹਿਮਣੇ। ਸਾਨੂੰ ਕਾਂਟੇ ਕਢਾ ਦੇ ਵੇ ਮਾਹੀ ਮੇਰਿਆ, ਸੋਹਣੀ ਜੜਤ ਜੜਾ ਦੇ ਵੇ ਵਹਿਮੀਆਂ। ਕਾਂਟੇ ਕਿੱਥੋਂ ਕਢਾਈਏ ਨੀ ਨਾਜੋ ਗੋਰੀਏ, ਘਰ ਹਾੜੀ ਨਾ ਸਾਉਣੀ ਨੀ ਵਹਿਮਣੇ। ਤੂੰ ਬੜਾ ਚਤੁਰ ਸੁਣੀਦਾ ਵੇ ਮਾਹੀ ਮੇਰਿਆ, ਤੇਰੀ ਕੀਨੇ ਮੱਤ ਮਾਰੀ ਵੇ ਵਹਿਮੀਆਂ। ਇੱਕ ਭਾਬੋ ਮੱਤ ਮਾਰੀ ਨੀ ਗੋਰੀਏ, ਦੂਜੀ ਤੈਂ ਮੱਤ ਮਾਰੀ ਨੀ ਵਹਿਮਣੇ। ਚੜ੍ਹਿਆ ਵਿਸਾਖ ਮਹੀਨਾ ਨੀ ਨਾਜੋ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵਹਿਮਣੇ। ਇੱਕ ਗੰਨੇ ਦੀ ਗਨੇਰੀ ਵੇ ਮਾਹੀ ਮੇਰਿਆ, ਦੂਜਾ ਲਾਲ ਨਰੰਗੀਆਂ ਵੇ ਵਹਿਮੀਆਂ।
ਲੈ ਲੈ ਗੰਨੇ ਦੀ ਗਨੇਰੀ ਨੀ ਨਾਜੋ ਗੋਰੀਏ, ਹਾਏ ਨੀ ਲਾਲ ਨਰੰਗੀਆਂ ਨੀ ਵਹਿਮਣੇ। ਤੂੰ ਬੜਾ ਚਤੁਰ ਸੁਣੀਦਾ ਵੇ ਮਾਹੀ ਮੇਰਿਆ, ਤੇਰੀ ਕੀਨੇ ਮੱਤ ਮਾਰੀ ਵੇ ਵਹਿਮੀਆਂ। ਵੱਡੀ ਭਾਬੋ ਮੱਤ ਮਾਰੀ ਨੀ ਨਾਜੋ ਗੋਰੀਏ, ਦੂਜਾ ਤੈਂ ਮੱਤ ਮਾਰੀ ਨੀ ਵਹਿਮਣੇ। ਚੜ੍ਹਿਆ ਜੇਠ ਮਹੀਨਾ ਨੀ ਨਾਜੋ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵਹਿਮਣੇ। ਇੱਕ ਝਾਲਰ ਪੱਖੀ ਵੇ ਮੇ ਮਾਹੀ ਮੇਰਿਆ, ਦੂਜਾ ਲਹਿਰੀਆ ਦੁਪੱਟਾ ਵੇ ਵੇ ਵਹਿਮੀਆਂ। ਲੈ ਲੈ ਝਾਲਰ ਪੱਖੀ ਨੀ ਨੀ ਨਾਜੋ ਮੇਰੀਏ, ਹਾਏ ਨੀ ਲਹਿਰੀਆ ਦੁਪੱਟਾ ਨੀ ਨੀ ਵਹਿਮਣੇ। ਤੂੰ ਬੜਾ ਚਤੁਰ ਸੁਣੀਦਾ ਵੇ ਮਾਹੀ ਮੇਰਿਆ, ਤੇਰੀ ਕੀਨੇ ਮੱਤ ਮਾਰੀ ਵੇ ਵਹਿਮੀਆਂ। ਵੱਡੀ ਭਾਬੋ ਮੱਤ ਮਾਰੀ ਨੀ ਨਾਜੋ ਗੋਰੀਏ, ਦੂਜੀ ਤੈਂ ਮੱਤ ਮਾਰੀ ਨੀ ਵਹਿਮਣੇ। ਚੜ੍ਹਿਆ ਹਾੜ ਮਹੀਨਾ ਨੀ ਨਾਜੋ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵਹਿਮਣੇ। ਇੱਕ ਪੱਕਿਆ ਪਰੌਂਠਾ ਵੇ ਮਾਹੀ ਮੇਰਿਆ, ਦੂਜਾ ਅੰਬ ਅਚਾਰੀ ਵੇ ਵਹਿਮੀਆਂ।
ਖਾ ਲੈ ਪੱਕਿਆ ਪਰੌਂਠਾ ਨੀ ਨਾਜ ਗੋਰੀਏ, ਹੈ ਨੀ ਅੰਬ ਅਚਾਰੀ ਨੀ ਵਹਿਮਣੇ। ਤੂੰ ਬੜਾ ਚਤਰ ਸੁਣੀਦਾ ਵੇ ਮਾਹੀ ਮੇਰਿਆ, ਤੇਰੀ ਕੀਨੇ ਮੱਤ ਮਾਰੀ ਵੇ ਵਹਿਮੀਆਂ। ਵੱਡੀ ਭਾਬੋ ਮੱਤ ਮਾਰੀ ਨੀ ਨਾਜ ਗੋਰੀਏ, ਦੂਜਾ ਤੈਂ ਮੱਤ ਮਾਰੀ ਨੀ ਵਹਿਮਣੇ। ਚੜ੍ਹਿਆ ਸਾਉਣ ਮਹੀਨਾ ਨੀ ਨਾਜ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵਹਿਮਣੇ। ਇੱਕ ਸਾਗ ਸਰ੍ਹੋਂ ਦਾ ਵੇ ਮਾਹੀ ਮੇਰਿਆ, ਦੂਜਾ ਮੱਖਣ ਦਾ ਪੇੜਾ ਵੇ ਵਹਿਮੀਆਂ। ਖਾ ਲੈ ਸਾਗ ਸਰ੍ਹੋਂ ਦਾ ਨੀ ਨਾਜ ਗੋਰੀਏ, ਹੈ ਨੀ ਮੱਖਣ ਦਾ ਪੇੜਾ ਨੀ ਵਹਿਮਣੇ। ਤੂੰ ਬੜਾ ਚਤਰ ਸੁਣੀਦਾ ਵੇ ਮਾਹੀ ਮੇਰਿਆ, ਤੇਰੀ ਕੀਨੇ ਮੱਤ ਮਾਰੀ ਵੇ ਵਹਿਮੀਆਂ। ਵੱਡੀ ਭਾਬੋ ਮੱਤ ਮਾਰੀ ਨੀ ਨਾਜ ਗੋਰੀਏ, ਦੂਜਾ ਤੈਂ ਮੱਤ ਮਾਰੀ ਨੀ ਵਹਿਮਣੇ। ਚੜ੍ਹਿਆ ਭਾਦੋਂ ਮਹੀਨਾ ਨੀ ਨਾਜ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵਹਿਮਣੇ। ਇੱਕ ਪੀਲਾਂ ਵੇ ਪੱਕੀਆਂ ਵੇ ਮਾਹੀ ਮੇਰਿਆ, ਦੂਜਾ ਲਾਲ ਦੂਜਾ ਨਿੰਬੂਏ ਦੀ ਫਾੜੀ ਵੇ ਵਹਿਮੀਆਂ।
ਖਾ ਲੈ ਪੀਲਾਂ ਜੋ ਪੱਕੀਆਂ ਨੀ ਨਾਜੋ ਗੋਰੀਏ, ਹੈ ਨੀ ਨਿੰਬੂਏ ਦੀ ਫਾੜੀ ਨੀ ਵਹਿਮਣੇ। ਤੂੰ ਬੜਾ ਚਤੁਰ ਸੁਣੀਂਦਾ ਵੇ ਮਾਹੀ ਮੇਰਿਆ, ਤੇਰੀ ਕੀਨੇ ਮੱਤ ਮਾਰੀ ਵੇ ਵਹਿਮੀਆਂ। ਵੱਡੀ ਭਾਬੋ ਮੱਤ ਮਾਰੀ ਨੀ ਨਾਜੋ ਗੋਰੀਏ, ਦੂਜਾ ਤੈਂ ਮੱਤ ਮਾਰੀ ਨੀ ਵਹਿਮਣੇ। ਚੜ੍ਹਿਆ ਅੱਸੂ ਮਹੀਨਾ ਨੀ ਨਾਜੋ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵਹਿਮਣੇ। ਇੱਕ ਦੁੱਧ ਦਾ ਕਟੋਰਾ ਵੇ ਮਾਹੀ ਮੇਰਿਆ, ਵਿੱਚ ਮਿਸ਼ਰੀ ਦੀਆਂ ਡਲੀਆਂ ਵੇ ਵਹਿਮੀਆਂ। ਪੀ ਲੈ ਦੁੱਧ ਦਾ ਕਟੋਰਾ ਨੀ ਨਾਜੋ ਗੋਰੀਏ, ਹੈ ਨੀ ਮਿਸ਼ਰੀ ਦੀਆਂ ਡਲੀਆਂ ਨੀ ਵਹਿਮਣੇ। ਤੂੰ ਬੜਾ ਚਤੁਰ ਸੁਣੀਂਦਾ ਵੇ ਮਾਹੀ ਮੇਰਿਆ, ਤੇਰੀ ਕੀਨੇ ਮੱਤ ਮਾਰੀ ਵੇ ਵਹਿਮੀਆਂ। ਇੱਕ ਵੱਡੀ ਭਾਬੋ ਮੱਤ ਮਾਰੀ ਨੀ ਨਾਜੋ ਗੋਰੀਏ, ਦੂਜਾ ਤੈਂ ਮੱਤ ਮਾਰੀ ਨੀ ਵਹਿਮਣੇ। ਚੜ੍ਹਿਆ ਕੱਤਾ ਮਹੀਨਾ ਨੀ ਨਾਜੋ ਗੋਰੀਏ, ਤੇਰਾ ਕੀ ਮਨ ਲੋਚੇ ਨੀ ਵਹਿਮਣੇ। ਇੱਕ ਖੋਏ ਦੀਆਂ ਪਿੰਨੀਆਂ ਵੇ ਮਾਹੀ ਮੇਰਿਆ, ਦੂਜਾ ਜੰਗ ਜਲੇਬੀ ਵੇ ਵਹਿਮੀਆਂ।
ਖਾ ਲੈ ਖੋਏ ਦੀਆਂ ਪਿੰਨੀਆਂ ਨੀ ਨਾਜੋ ਗੋਰੀਏ, ਹਾਏ ਨੀ ਜੰਗ ਜਲੇਬੀ ਨੀ ਵੈਮਣੇ। ਤੂੰ ਬੜਾ ਚਤਰ ਸੁਣੀਂਦਾ ਵੇ ਮਾਹੀ ਮੇਰਿਆ, ਤੇਰੀ ਕੀਨੇ ਮੱਤ ਮਾਰੀ ਵੇ ਵਹਿਮੀਆਂ। ਇੱਕ ਭਾਬੋ ਮੱਤ ਮਾਰੀ ਨੀ ਨਾਜੋ ਗੋਰੀਏ, ਦੂਜਾ ਤੈਂ ਮੱਤ ਮਾਰੀ ਨੀ ਵਹਿਮਣੇ। ਚੜ੍ਹਿਆ ਮੱਘਰ ਮਹੀਨਾ ਨੀ ਨਾਜੋ ਗੋਰੀਏ, ਤੇਰੀ ਕੀਨੇ ਮੱਤ ਮਾਰੀ, ਤੇਰਾ ਕੀ ਮਨ ਲੋਚੇ ਨੀ ਵਹਿਮਣੇ। ਇੱਕ ਵਿਛਿਆ ਵਿਛਾਉਣਾ ਵੇ ਮਾਹੀ ਮੇਰਿਆ, ਦੂਜਾ ਘਿਓ ਦੀ ਪੰਜੀਰੀ ਵੇ ਵਹਿਮੀਆਂ। ਲੈ ਲੈ ਵਿਛਿਆ ਵਿਛਾਉਣਾ ਨੀ ਨਾਜੋ ਗੋਰੀਏ, ਹਾਏ ਨੀ ਘਿਓ ਦੀ ਪੰਜੀਰੀ ਨੀ ਵਹਿਮਣੇ। ਤੂੰ ਬੜਾ ਚਤਰ ਸੁਣੀਂਦਾ ਵੇ ਮਾਹੀ ਮੇਰਿਆ, ਤੇਰੀ ਕੀਨੇ ਮੱਤ ਮਾਰੀ ਵੇ ਵਹਿਮੀਆਂ। ਇੱਕ ਭਾਬੋ ਮੱਤ ਮਾਰੀ ਨੀ ਨਾਜੋ ਗੋਰੀਏ, ਦੂਜਾ ਤੈਂ ਮੱਤ ਮਾਰੀ ਨੀ ਵਹਿਮਣੇ।